ਅੰਮ੍ਰਿਤਸਰ ਤੋਂ ਕਾਂਗਰਸ ਦੇ ਲੋਕ ਸਭਾ ਉਮੀਦਵਾਰ ਗੁਰਜੀਤ ਸਿੰਘ ਔਜਲਾ ਨੇ ਲੋਕ ਸਭਾ ਚੋਣਾਂ ਸਬੰਧੀ ਐਸਮਾ ਅਸਟੇਟ ਰਾਮਤੀਰਥ ਰੋਡ ਵਿਖੇ ਕਾਂਗਰਸੀ ਆਗੂ ਅਜੇ ਕੁਮਾਰ ਪੱਪੂ ਵੱਲੋਂ ਕੀਤੀ ਗਈ ਰੈਲੀ ਦੌਰਾਨ ਭਾਰੀ ਇਕੱਠ ਨੂੰ ਸੰਬੋਧਨ ਕੀਤਾ। ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਕਾਂਗਰਸ ਅਜਿਹੀ ਪਾਰਟੀ ਹੈ ਜਿਸ ਨੇ ਹਮੇਸ਼ਾ ਦੇਸ਼ ਦੇ ਭਵਿੱਖ ਬਾਰੇ ਸੋਚਿਆ ਅਤੇ ਦੇਸ਼ ਨੂੰ ਹੋਰ ਬੁਲੰਦੀਆਂ ਤੇ ਲਿਜਾਣ ਲਈ ਕੋਈ ਕਸਰ ਬਾਕੀ ਨਹੀਂ ਛੱਡੀ। ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਕੀਤੇ ਵਾਅਦੇ ਅਜੇ ਤੱਕ ਪੂਰੇ ਨਹੀਂ ਹੋਏ ਅਤੇ ਪਿਛਲੀਆਂ ਸਰਕਾਰਾਂ ਵੱਲੋਂ ਸ਼ੁਰੂ ਕੀਤੀਆਂ ਸਹੂਲਤਾਂ ਵੀ ਖਤਮ ਕਰ ਦਿੱਤੀਆਂ। ਉਹਨਾਂ ਕਿਹਾ ਕਿ ਪੰਜਾਬ ਦੇ ਲੋਕ ਹੁਣ ਆਮ ਸਰਕਾਰ ਨੂੰ ਸਵੀਕਾਰ ਨਹੀਂ ਕਰ ਰਹੇ। ਇਸ ਮੌਕੇ ਡਾਕਟਰ ਰਾਜਕੁਮਾਰ ਵੇਰਕਾ, ਸਾਬਕਾ ਸੀਨੀਅਰ ਡਿਪਟੀ ਮੇਅਰ ਰਮਨ ਬਖਸ਼ੀ, ਅਜੇ ਕੁਮਾਰ ਪੱਪੂ ਨੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ ਲਈ ਚੋਣ ਪ੍ਰਚਾਰ ਕੀਤਾ ਅਤੇ ਇੱਕ ਜੂਨ ਨੂੰ ਕਾਂਗਰਸ ਦੇ ਚੋਣ ਨਿਸ਼ਾਨ ਤੇ ਆਪਣੀ ਵੋਟ ਪਾ ਕੇ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ ਨੂੰ ਜਿਤਾਉਣ ਦੀ ਅਪੀਲ ਕੀਤੀ।
ਕਿ ਪਾਰਲੀਮੈਂਟ ਦੇ ਵਿੱਚ ਜਾ ਕੇ ਕੱਲਾ ਕੱਲਾ ਮਸਲਾ ਬੋਲ ਕੇ ਤੁਹਾਡੇ ਮਸਲੇ ਪਾਰਲੀਮੈਂਟ 'ਚ ਸਰਕਾਰ ਦੇ ਕੋਲ ਦਰਜ ਕਰਾਉਣੇ ਹੈ ਤੇ ਉਹਦੀ ਕਾਰਪੋਰੇਸ਼ਨ ਦੀ ਹੈ। ਸੋ ਮੈਂਬਰ ਪੰਚਾਇਤ ਵੀ ਜਿਹੜੇ ਸਰਪੰਚ ਥੱਲੇ ਹੁੰਦੇ ਆ, ਇਸ ਦੇ ਹਾਊਸ 'ਚ ਰੱਖੇ ਫਿਰ ਹਾਊਸ ਬਣਾਏ ਨੇ। ਇਹ ਸੰਵਿਧਾਨ ਨੇ ਇਸੇ ਕਰਕੇ ਬਣਾਏ ਹੈ ਕਿ ਲੋਕਾਂ ਦੀ ਡਿਵੈਲਪਮੈਂਟ। ਲਗਾਤਾਰ ਸੱਤ ਸਾਲ ਇਹਦੀ ਨੁਮਾਇੰਦਗੀ ਕੀਤੀ ਹੈ ਪਾਰਲੀਮੈਂਟ।
ਵਰਕਰਾਂ ਵੇਖਣ ਨੂੰ ਮਿਲਿਆ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਐਸਵਾ ਕਲੋਨੀ ਬ- ਬ- 'ਚ ਖੜੇ ਆ। ਸਾਡੇ ਪੱਪੂ ਜੀ, ਸਾਡੇ ਜਿਹੜੇ ਅ, ਦੋਸਤ ਨੇ, ਇਹਨਾਂ ਨੇ ਇਹ ਸਾਰਾ ਪ੍ਰਬੰਧ ਕੀਤਾ ਸੀ ਔਰ ਬਹੁਤ ਔਰ ਬਹੁਤ ਸਹਿਯੋਗ ਉਤਸ਼ਾਹ ਹੈ ਲੋਕਾਂ ਦੇ ਵਿੱਚ ਔਰ ਲੋਕ ਲੋਕ ਉਤਸ਼ਾਹ ਦੇ ਨਾਲ ਉਤਸ਼ਾਹ ਦੇ ਨਾਲ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣ ਜਾ ਰਹੇ ਨੇ। ਲੋਕਾਂ ਦੇ ਮਨ ਦੇ ਵਿੱਚ ਜਿਹੜੀਆਂ ਵਧੀਕੀਆਂ ਨੇ ਆਮ ਆਦਮੀ ਪਾਰਟੀ ਨੇ ਕੀਤੀਆਂ, ਜਿਸ ਤਰੀਕੇ ਨਾਲ ਗੁੰਡਾਗਰਦੀ ਕਰ ਰਹੇ ਆ, ਉਹਦਾ ਵਿਰੋਧ ਲੋਕਾਂ ਦੇ ਮਨ 'ਚ ਬਹੁਤ ਵੱਡਾ। ਲੋਕ ਪੁੱਛਦੇ ਆ ਕਣਕ ਪੰਜ ਕਿਲੋ ਕਿਉਂ, ਕਾਂਗਰਸ ਵੇਲੇ ਤੀਹ ਕਿਲੋ ਮਿਲਦੀ ਸੀ। ਲੋਕ ਪੁੱਛਦੇ ਆ ਰੇਤਾ ਪਚੱਤਰ ਸੌ ਰੁਪਏ ਸੈਂਕੜਾ ਕਿਉਂ, ਕਾਂਗਰਸ ਵੇਲੇ ਦੋ ਹਜ਼ਾਰ ਰੁਪਏ ਪੰਦਰਾਂ ਸੌ ਰੁਪਏ ਮਿਲਦੀ ਸੀ। ਲੋਕਾਂ ਦੇ ਮਨ ਦੇ ਸਵਾਲ ਨੇ। ਐਨਓਸੀ ਜਿਹੜੀ ਹੈ, ਐਨਓਸੀ ਨਹੀਂ ਹੋ ਰਹੀ ਦੋ, ਔਰ ਉਹਦੇ ਨਾਲ ਜਿਹੜਾ ਉੱਪਰ ਦੋ ਪਰਸੈਂਟ ਜਿਹੜਾ ਪਾਵਰ ਅਟਾਰਨੀ ਤੇ ਟੈਕਸ ਲਾਤਾ ਹੈ, ਉਹਦਾ ਹਿਸਾਬ ਲੋਕ ਸਾਰੇ ਪੁੱਛ ਰਹੇ ਨੇ। ਲੋਕਾਂ ਨੇ ਮਨ ਬਣਾ ਲਿਆ, ਇੱਕ ਤਰੀਕ ਨੂੰ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ, ਆਪਣੇ ਦਾਸ ਨੂੰ ਦੁਬਾਰਾ ਤੋਂ ਚੁਣਦਾ, ਤਿੰਨ ਨੰਬਰ ਬਟਨ ਤੇ ਤੀਜੀ ਵਾਰ ਮੈਂਬਰ ਪਾਰਲੀਮੈਂਟ ਬਣਾ ਕੇ ਉਹਨਾਂ ਭੇਜਣਾ ਹੈ। ਇਹ ਲੋਕਾਂ ਨੇ ਮਨ ਬਣਾਇਆ।
ਲੋਕਾਂ ਨੇ ਬਦਲਾਵ ਕਿਹਾ ਸੀ, ਇਹਨਾਂ ਨੂੰ ਬਾਨਵੇਂ ਸੀਟਾਂ ਦਵਾਈਆਂ ਸੀ, ਪਰ ਜੋ ਬਦਲਾਵ ਇਹਨਾਂ ਨੇ ਕੀਤਾ ਉਹ ਸਾਰੀ ਦੁਨੀਆ ਦੇ ਸਾਹਮਣੇ ਆ, ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਲੋਕਾਂ ਤੇ ਆਪ ਵਾਲਿਆਂ ਨੂੰ ਵੜਨ ਨਹੀਂ ਦੇਣ ਦੇ ਇਲਾਕਿਆਂ 'ਚ, ਔਰ ਮੈਂ ਵੀ ਕਹਿੰਦਾ ਸਾਡੇ ਇਲਾਕੇ 'ਚ ਕੋਈ ਆਪ ਵਾਲਾ ਵੜਿਆ ਹੀ ਨਹੀਂ ਅਜੇ ਤੱਕ।
ਲੇਕਿਨ ਲੱਗਦਾ ਨਹੀਂ ਤੁਹਾਡਾ ਜਿਸ ਤਰ੍ਹਾਂ ਬਿਜ਼ਨਸ ਪ੍ਰਾਪਰਟੀ ਦਾ ਬਹੁਤ ਸਾਰਾ ਤੁਹਾਨੂੰ ਨੁਕਸਾਨ ਵੀ ਹੋਇਆ, ਕਿਉਂਕਿ ਬਹੁਤ ਸਸਤੀ ਦੇਣ ਗੱਲ ਦੇਣ ਦੀ ਗੱਲ ਕੀਤੀ ਜਾ ਰਹੀ ਸੀ।
ਵੇਖੋ ਵੇਖੋ ਜੀ, ਭਗਵੰਤ ਮਾਨ ਨੇ ਤੇ ਬਹੁਤੀਆਂ ਗੱਲਾਂ ਕੀਤੀਆਂ ਜੀ। ਅੱਜ ਤੋਂ ਤਿੰਨ ਮਹੀਨੇ ਪਹਿਲਾਂ ਉਹਨਾਂ ਕਿਹਾ ਸੀ ਐਨਓਸੀ ਬੰਦ ਹੀ ਕਰਤੀ ਅਸੀਂ, ਕਿੱਥੇ ਹੋਈ ਬੰਦ?
ਕਾਗਜ਼ਾਂ 'ਚ ਹਵਾ 'ਚ ਕੋਈ ਕੰਮ ਨਹੀਂ ਹੁੰਦਾ। ਰੇਤ ਅੱਜ ਵੀ ਸੱਤ ਹਜ਼ਾਰ ਰੁਪਏ ਤੋਂ ਥੱਲੇ ਨਹੀਂ ਮਿਲਦੀ ਔਰ ਉਹ ਵੀ ਲੋਕਾਂ ਨੂੰ ਤਰਲਿਆਂ ਨਾਲ ਮਿਲਦੀ ਆ। ਇਹਨਾਂ ਨਾ ਤੇ ਰੇਤ ਦਾ ਕੀਤਾ ਵਾ, ਇਹ ਰੇਤ ਮਾਫੀਆ ਨਹੀਂ ਬੰਦ ਕਰ ਸਕੇ। ਸ਼ਰਾਬ ਦੇ ਘੁਟਾਲੇ ਇਹਨਾਂ ਦੇ ਪਰਚੇ ਚੱਲਦੇ ਪਏ ਸਾਰਿਆਂ ਦੇ, ਉਹ ਕਹਿਣ ਦੀ ਲੋੜ ਨਹੀਂ। ਐਨ ਓ ਸੀ ਜੋ ਇਹਨਾਂ ਝੂਠਾ ਵਲਾਰਾ ਕਰਕੇ, ਜਦੋਂ ਵੀ ਕੋਈ ਇੱਥੇ ਅੰਮ੍ਰਿਤਸਰ ਜਦੋਂ ਪ੍ਰੋਗਰਾਮ ਤੇ ਆਉਂਦੇ ਆ, ਜਿੰਨਾ ਡੀਲਰ, ਜਿੰਨਾ ਕਲੋਨਾਈਜ਼ਰ ਵਾ, ਉਹਨਾਂ ਨੂੰ ਇੱਕ ਜਗ੍ਹਾ ਪਹਿਲੋਂ ਤੇ ਤਾੜ ਦਿੰਦੇ ਆ, ਬੰਦ ਕਰ ਦਿੰਦੇ ਆ ਭਈ ਇਹ ਸਾਡੇ ਨਾਲ ਸਾਡੀ ਬਗਾਵਤ ਨਾ ਕਰ ਸਕਣ। ਪਰ ਲੋਕਾਂ ਕੋਲ ਇਹ ਟਾਈਮ ਆ ਗਿਆ, ਲੋਕਾਂ ਨੇ ਅੱਜ ਉਹ ਟਾਈਮ ਆ ਗਿਆ, ਲੋਕਾਂ ਨੇ ਇਹਦਾ ਜਵਾਬ ਆਪਣੀਆਂ ਵੋਟਾਂ ਦੇ ਨਾਲ ਦੇਣਾ।
ਪ੍ਰਾਪਰਟੀ ਦਾ ਰੇਟ ਘਟਿਆ ਹੈ ਕਿ ਲੋਕ ਖਰੀਦ ਹੀ ਨਹੀਂ ਰਹੇ ਜੀ?
ਪ੍ਰਾਪਰਟੀ ਲੋਕੀ ਡਰਦੇ ਜਦੋਂ ਕਹਿੰਦੇ ਆ ਕਲੋਨੀਆਂ ਆਥੋਰਾਈਜ਼ਡ ਵਾ, ਤੇ ਜੇ ਕਲੋਨੀਆਂ ਸਾਰੀਆਂ ਹੀ ਅੰਮ੍ਰਿਤਸਰ ਦੀਆਂ ਆਥੋਰਾਈਜ਼ਡ ਆ ਤੇ ਤੁਸੀਂ ਵੋਟਾਂ ਕਿਹਦੇ ਕੋਲ ਲੈਣ ਆਉਂਦੇ ਜੇ ਬਈ? ਕਲੋਨੀਆਂ ਵਾਲੇ ਤੇ ਫਿਰ ਲਿਖ ਕੇ ਬਾਹਰ ਬੋਰਡ ਲਾ ਦੇਣਗੇ, ਤੁਹਾਡਾ ਇਸ ਕਲੋਨੀ 'ਚ ਆਉਣਾ ਮਨਾ ਵਾ ਕਿਉਂਕਿ ਅਨਆਥੋਰਾਈਜ਼ਡ ਵਾ।
ਤੁਸੀਂ ਲਿਖ ਕੇ ਲਾਓਗੇ ਜੀ ਆਪਣੀ ਕਲੋਨੀ 'ਚ?
ਸਾਰੀ ਦੁਨੀਆ ਲਾਉਣ ਨੂੰ ਤਿਆਰ ਬੈਠੀ ਆ, ਇੱਕ ਥੋੜੀ ਆ। ਜਦੋਂ ਕਿਸੇ ਦੇ ਗਿਰੇਬਾਨ ਤੇ ਹੱਥ ਪਊਗਾ, ਉਹਦਾ ਜਵਾਬ ਸਭ ਤੋਂ ਪਹਿਲਾਂ ਲੋਕਾਂ ਨੇ ਆ ਵੋਟਾਂ 'ਚ ਹੀ ਦੇ ਦੇਣਾ।
ਕਾਂਗਰਸ ਦੇ ਟਾਈਮ 'ਚ ਰੇਤਾ ਦਾ ਕੀ ਰੇਟ ਸੀਗਾ?
ਦੋ ਹਜ਼ਾਰ ਰੁਪਏ ਚੰਨੀ ਸਰਕਾਰ ਦੇ ਟਾਈਮ 'ਚ ਦੋ ਹਜ਼ਾਰ ਸੀ, ਅੱਜ ਸੱਤ ਹਜ਼ਾਰ ਰੁਪਏ ਆ, ਆਪੇ ਹਿਸਾਬ ਲਾ ਲਓ।
ਮਿਲ ਜਾਂਦੀ ਸੌਖੀ ਸਸਤੀ?
ਅੱਜ ਲੈਣਾ ਲਾ ਕੇ ਉਸ ਤਾਂ ਹੀ ਅੱਜ ਕੋਈ ਫੜਿਆ ਗਿਆ ਕੋਈ ਟਰਾਲੀਆਂ। ਜੱਟ ਜ਼ਿਮੀਂਦਾਰਾਂ ਨੂੰ ਪੁੱਛੋ, ਜਿੰਨਾ ਟਰਾਲੀਆਂ ਆਪਣੀਆਂ ਰੇਤਾ ਦੀਆਂ ਬਣਾਈਆਂ ਸੀ, ਉਹ ਵਿਚਾਰੇ ਘਰ ਉਹ ਟਰਾਲੀਆਂ ਦਾ, ਟਰੈਕਟਰਾਂ ਦਾ ਵਿਆਜ ਦੇ ਦੇ ਕੇ ਅੱਧੇ ਹੋ ਗਏ ਆ।
ਕਹਿੰਦੇ
ਰੇਤਾ ਦਾ ਕੰਮ ਤੇ ਕੋਈ ਨਹੀਂ ਚੱਲਣ ਦਿਆ।
ਪਠਾਨਕੋਟ ਤੋਂ ਦੋ ਨੰਬਰ ਦੀ ਕਹਿੰਦੇ ਬਹੁਤ ਆ ਰਹੀ ਹੈ।
ਉਹ ਤੇ ਸਾਰੇ ਇਹਨਾਂ ਦੇ ਮਿਨਿਸਟਰ ਰਲੇ ਆ, ਸਭ ਕਹਿਣ ਦੀ ਲੋੜ ਨਹੀਂ ਆ।
ਉਹ ਵੀ ਉਹ ਵੀ ਇਹੋ ਕਾਰੋਬਾਰ ਕਰਦੇ ਆ।
ਇਹ ਸਾਰੀ ਦੁਨੀਆ ਜੱਗ ਜ਼ਾਹਰ ਹੈ ਜਿਹੜੀ ਚੀਜ਼।
ਦਿਲ ਦੀ ਸੁਣੋ, ਔਜਲਾ ਚੁਣੋ।